ਅ, ਜੀ ਸਿੰਘ ਸਾਹਿਬ, ਆਪਣਾ ਨਾਮ ਦੱਸ ਕੇ ਜਥੇਬੰਦੀ ਦਾ ਤੇ ਇੱਕ ਕਿਹੜਾ ਸਰਪੰਚ ਦਾ ਝਗੜਾ ਹੋਇਆ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਜਿਹੜਾ ਇਲੈਕਸ਼ਨਾਂ ਦੌਰਾਨ ਪਿੰਡ ਪੰਡੋਰੀ ਵੜੈਚ ਜਿਹੜਾ ਝਗੜਾ ਆਇਆ, ਸਰਪੰਚ ਮੰਗਵੀਰ ਸਿੰਘ, ਸਾਨੂੰ ਇਹ ਆ ਵੀ ਉਹਨਾਂ ਨੂੰ ਇਨਸਾਫ ਦੀ ਪੁਕਾਰ ਜਿਹੜੀ ਦਲ ਪੰਥ ਕੋ, ਸਮੁੱਚਾ ਦਲ ਪੰਥ ਤੇ ਸਾਂਝਾ ਫਰੰਟ ਮੋਰਚਾ ਉਹਨਾਂ ਕੋ ਜਿਹੜੀ ਕਾਲ ਗਈ ਸੀ, ਉਹਦੇ ਉਪਰੰਤ ਅਸੀਂ ਅੱਜ ਜਿਹੜਾ ਆਪਣਾ ਜਿਹੜਾ ਸਪਸ਼ਟੀਕਰਨ ਤੁਹਾਨੂੰ ਪ੍ਰਸ਼ਾਸਨ ਨੂੰ ਦਿੰਦੇ ਆ ਕਿ ਜਿਹੜੀ ਉਹਦੇ ਵਧੀਕੀ ਹੋਈ ਆ, ਉਹਦੀ ਜਿਹੜੀ ਤੁਰੰਤ ਜਿਹੜਾ ਪੰਜਾਬ ਪੁਲਿਸ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਤੁਰੰਤ ਉੱਤੇ ਐਕਸ਼ਨ ਲਿਆ ਜਾਵੇ ਤੇ ਜਾਂ ਕਿ ਉਹਨੂੰ ਜਿਹੜਾ ਇਨਸਾਫ ਦਿਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਹਾਂ, ਪੰਜਾਬ ਪੁਲਿਸ ਤੋਂ ਉਮੀਦ ਰੱਖਦੇ ਹਾਂ ਕਿ ਜਿਹੜੀ ਜਿਹੜਾ ਪਰਚਾ ਆਲਰੇਡੀ ਹੋ ਚੁੱਕਿਆ ਵਾ ਤੇ ਉਹਨਾਂ ਦੇ ਜਿਹੜੇ ਦ- ਬਣਦੀ ਕਾਰਵਾਈ ਦੋਸ਼ੀਆਂ ਦੇ ਤੁਰੰਤ ਕਰਨੀ ਚਾਹੀਦੀ ਪ੍ਰਸ਼ਾਸਨ ਨੂੰ, ਤਾਂ ਕਿ ਜੇ ਉਹਦੇ ਉਪਰੰਤ ਜਿੰਨੇ ਨਹੀਂ ਕਾਰਵਾਈ ਹੁੰਦੀ ਤੇ ਅਸੀਂ ਜ਼ੋਰ ਸ਼ੋਰ ਦੇ ਨਾਲ ਜਿਹੜਾ ਧਰਨਾ ਪ੍ਰਦਰਸ਼ਨ ਵੀ ਕਰਾਂਗੇ ਤੇ ਪੁਲਿਸ ਦਾ ਜਿਹੜਾ ਘਿਰਾਓ ਵੀ ਕਰਾਂਗੇ। ਅਸੀਂ ਮੌਕੇ ਦੇ ਸਰਪੰਚ ਸਾਹਿਬ ਦੇ ਜਿਹੜਾ ਮੰਗਵੀਰ ਸਿੰਘ ਆ, ਉਹਨਾਂ ਦੇ ਨਾਲ ਆ, ਪਿੰਡ ਪੰਡੋਰੀ ਵੜੈਚ ਤੋਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਕੀ ਨਾਮ ਹੈ?
ਮੇਰਾ ਨਾਂ ਜੀ ਕੁਲਦੀਪ ਸਿੰਘ ਆ।
ਤੇ ਕੀ ਗੱਲਬਾਤ ਹੋਈ ਜਿਸ ਦਿਨ ਝਗੜਾ ਹੋਇਆ, ਤੁਸੀਂ ਉੱਥੇ ਸੀਗੇ?
ਹਾਂਜੀ, ਮੈਂ ਉੱਥੇ ਹਾਂ ਜੀ।
ਅੱਛਾ ਜੀ, ਕੀ ਕਾਰਨ ਕੀ ਹੋਇਆ ਝਗੜੇ ਦਾ?
ਮੈਂ- ਕਾਰਨ ਇਹ ਹੋਇਆ ਜੀ, ਮੈਂ ਆਪਣੇ ਬੂਥ ਦੇ ਉੱਤੇ ਬੈਠਾ ਕਿ ਦੀਆਂ ਆਪਣੀਆਂ ਵੋਟਾਂ ਲੱਭਣ ਦੇ ਸੀ ਤੇ ਉਧਰੋਂ ਬੰਦੇ ਚੌਦਾਂ ਪੰਦਰਾਂ ਆ ਕੇ ਯਕਦਮ ਹੀ ਸਾਨੂੰ ਸੋਟਿਆਂ ਨਾਲ ਕੁੱਟਣ ਲੱਗ ਪਏ ਆ, ਸਾਡੇ ਸੱਟਾਂ ਲਾ ਕੇ। ਮੈਂ ਜਦੋਂ ਵੇਖਿਆ ਵੀ ਸਰਪੰਚ ਸਾਹਿਬ ਇਹਨਾਂ ਨੂੰ ਕੁੱਟਣ ਦੇ ਤੇ ਮੈਂ ਭੱਜ ਗਿਆ। ਮੈਂ ਵੀ ਇਹਨੂੰ ਕਿਉਂ ਮਾਰ ਦੇਣ ਲੱਗੇ, ਅੱਗੇ ਉਹਦਾ ਹੀ ਭਰਾ ਦੀ ਡੈਥ ਹੋਈ ਆ, ਘਰ ਉਹਨਾਂ ਦਾ ਬਰਬਾਦ ਅੱਗੇ ਹੋਇਆ ਵਾ, ਤੇ ਜੇ ਉਹ ਚੰਗੇ ਕੰਮ ਕਰਦੇ ਆ ਤੇ ਉਹਨਾਂ ਨੂੰ ਕਰਨ ਦਿਓ। ਉਹਨਾਂ ਫਿਰ ਮੇਰੇ ਦੁਆਲੇ ਹੋ ਕੇ ਮੇਰੇ ਵੀ ਸੱਟਾਂ ਲਾਈਆਂ, ਮੇਰੀਆਂ ਉਂਗਲਾਂ ਜਿਹੜੀਆਂ ਉਹ ਟੁੱਟ ਗਈਆਂ ਵਾ, ਮੇਰੀ ਲੱਤ ਤੇ ਵੀ ਸੱਟ ਆ, ਅਰਕ ਤੇ ਵੀ ਸੱਟ ਆ। ਬਜ਼ੁਰਗ ਬੰਦਾ, ਚਿੱਟੀ ਦਾੜੀ ਆ, ਮੁੰਡੇ ਖੁੰਡੇ ਸਾਨੂੰ ਮਾਰਨ, ਇਹ ਦੱਸੋ ਵੀ ਕੋਈ ਚੰਗੀ ਗੱਲ ਆ? ਫਿਰ ਪੁਲਿਸ ਪ੍ਰਸ਼ਾਸਨ ਨੂੰ ਇਹ ਆ ਵੀ ਜਦੋਂ ਦਾ ਪਰਚਾ ਕਰਾਇਆ, ਇੱਕ ਬੰਦਾ ਵੀ ਨਹੀਂ ਫੜਿਆ ਉਹਨਾਂ ਦਾ। ਇੱਕ ਬੰਦਾ ਹੀ ਅਰੈਸਟ ਕਰਕੇ ਸਾਨੂੰ ਦੱਸਣ ਵੀ ਆਹ ਬੰਦਾ ਫੜਿਆ ਵਾ। ਫਿਰ ਉਹ ਰਾਹ ਗੱਦੀ ਜਾਂਦੇ, ਆਪਾਂ ਹਨੇਰੇ ਸਵੇਰ ਜਾਣਾ ਵੀ ਆ, ਸਾਨੂੰ ਡਰਾਉਂਦੇ ਧਮਕਾਉਂਦੇ ਵੀ ਆ।
ਹੁਣ ਕੀ ਪ੍ਰਸ਼ਾਸਨ ਨੂੰ ਕੀ ਮੰਗ ਕੀ ਕਰਦੇ?
ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਆ ਵੀ ਇਹ ਜਿਹੜੇ ਬੰਦੇ ਅਰੈਸਟ ਕੀਤੇ ਜਾਣ, ਇਹਨਾਂ ਨੂੰ ਗਾਂਹ ਦਾ ਹੋਵੇ ਵੀ ਆਪਾਂ ਕਿਸੇ ਨੂੰ ਸੱਟਾਂ ਨਹੀਂ ਲਾਉਣੀਆਂ, ਕਿਸੇ ਦੇ ਗਲ ਨਹੀਂ ਪੈਣਾ, ਤੇ ਸਾਨੂੰ ਇਨਸਾਫ ਜਿਹੜੀ ਆ ਸਰਕਾਰ ਦਵਾਈ ਜਾਵੇ। ਆਮ ਪਾਰਟੀ ਦੇ ਇਹੀ ਬੰਦੇ ਆ, ਆਮ ਪਾਰਟੀ ਨਾਲ ਹੀ ਰਹਿੰਦੇ ਆ।
ਅਹ ਬਾਬਾ ਜੀ, ਇੰਨੇ ਦਿਨ ਹੋ ਗਏ ਅਰੈਸਟ ਨਹੀਂ ਹੋਈ, ਤੁਹਾਨੂੰ ਲੱਗਦਾ ਵੀ ਅੱਗੇ ਕਾਰਵਾਈ ਹੋਊਗੀ?
ਅੱਗੇ ਵੇਖੋ ਜੀ, ਇਹ ਹੁਣ ਪੁਲਿਸ ਨੂੰ ਚਾਹੀਦੀ ਆ ਵੀ ਜੇ ਪਰਚਾ ਦਰਜ ਕੀਤਾ, ਬੰਦਿਆਂ ਦੇ ਸੱਟਾਂ ਵੀ ਲੱਗੀਆਂ ਨੂੰ ਆਪ ਹੀ ਇਹ ਦਾਖਲ ਕਰਾ ਕੇ ਆਏ ਆ। ਸੱਚਾਈ ਤੇ ਹੀ ਚੱਲਣ ਵਾਲੇ ਅੰਮ੍ਰਿਤਧਾਰੀ ਬੰਦਾ ਮੈਂ, ਇਹਨਾਂ ਮਾਰ ਮਾਰ ਕੇ ਮੇਰੀਆਂ ਲੱਤਾਂ ਬਾਹਾਂ ਤੋੜੀਆਂ, ਇਸ਼ਨਾਨ ਪਾਣੀ ਪਾਣੀ ਵੀ ਨਹੀਂ ਸਾਡੇ ਕੋਲ ਚੱਜ ਨਾਲ ਹੁੰਦਾ। ਇਹਨੂੰ ਪੁਲਿਸ ਨੂੰ ਚਾਹੀਦਾ ਵੀ ਉਹ ਬੰਦੇ ਅਰੈਸਟ ਕਰਕੇ ਤੇ ਸਾਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ।
ਜੇ ਨਹੀਂ ਹੁੰਦਾ ਨੈਕਸਟ ਸਟੈਪ ਕੀ ਹੋਵੇਗਾ?
ਫਿਰ ਵੇਖੋ ਜੀ, ਫਿਰ ਆਪਾਂ ਇਹਨਾਂ ਨਾਲ ਸਰਪੰਚ ਸਾਹਿਬ ਨਾਲ ਰਲ ਕੇ ਜੇ ਧਰਨਾ ਲਾਉਣਗੇ, ਆਪਾਂ ਧਰਨੇ ਦੇ ਵਿੱਚ ਸਾਫ਼ ਹੋਵਾਂਗੇ, ਫਿਰ ਉਹ ਬੰਦੇ ਅਰੈਸਟ ਕਰਨਗੇ ਆਪੇ।
ਅਹ ਜੀ ਸਰ, ਕੀ ਨਾਮ ਜੇ ਤੇ ਕੀ ਗੱਲਬਾਤ ਹੋਈ?
ਸਰ, ਮੇਰਾ ਨਾਮ ਮੰਗਬੀਰ ਸਿੰਘ, ਮੈਂ ਪਿੰਡ ਪੰਡੋਰੀ ਵੜੈਚ ਦਾ ਰਹਿਣ ਵਾਲਾ ਹਾਂ।
ਕੀ ਗੱਲਬਾਤ ਹੋਈ ਜੀ, ਜਿਹੜਾ ਝਗੜਾ ਹੋਇਆ ਸੀਗਾ, ਕੀ ਗੱਲ?
ਸਰ, ਗੱਲਬਾਤ ਇਹ ਹੋਈ ਹੈ ਕਿ ਜਿੱਦਣ ਚੌਦਾਂ ਤਰੀਕ ਨੂੰ ਬਲਾਕ ਸੰਮਤੀ ਦੇ ਵੋਟਾਂ ਵਾਲੇ ਦਿਨ ਮੈਂ ਆਜ਼ਾਦ ਉਮੀਦਵਾਰ ਆਪਣਾ ਖਿਲਾਰਿਆ ਸੀ, ਕਿਉਂਕਿ ਮੈਨੂੰ ਪ੍ਰੋਪਰ ਐਮਐਲਏ ਸਾਹਿਬ ਵੱਲੋਂ ਟਿਕਟ ਨਹੀਂ ਦਿੱਤੀ ਗਈ ਤੇ ਮੈਂ ਆਪਣਾ ਆਜ਼ਾਦ ਉਮੀਦਵਾਰ ਖਿਲਾਰਿਆ ਤੇ ਉਹਦੇ ਹੱਕ ਦੇ ਵਿੱਚ ਜਿਹੜੀਆਂ ਮੈਂ ਬੂਥ ਤੇ ਬਹਿ ਕੇ ਪਰਚੀਆਂ ਕੱਟਣ ਡਿਆ ਸੀ ਤੇ ਪਿੰਡ ਅਹ, ਪਿੰਡ ਦੇ ਹੀ ਕਾਂਗਰਸੀ ਜਿਹੜੇ ਬੰਦੇ ਪੰਦਰਾਂ ਤੋਂ ਵੀਹ ਬੰਦੇ ਆਏ ਆ ਤੇ ਮੈਨੂੰ ਬੂਥ ਤੇ ਬੈਠੇ ਨੂੰ ਮੇਰੇ ਤੇ ਹਮਲਾ ਕਰ ਦਿੱਤਾ ਉਹਨਾਂ ਨੇ ਤੇ ਮੈਨੂੰ ਕਾਫੀ ਜਾਣੀਆਂ ਜਿਹੜੀਆਂ ਸੱਟਾਂ ਲਾਈਆਂ। ਮੇਰੇ ਨਾਲ ਮੇਰੇ ਨਾਲ ਵੀਰ ਐਨ ਆਰ ਆਈ ਵੀਰ ਨਛੱਤਰ ਸਿੰਘ ਤੇ ਮੇਰੇ ਨਾਲ ਭਾ ਕੁਲਦੀਪ ਸਿੰਘ, ਉਹਨੂੰ ਵੀ ਕਾਫੀ ਸੱਟਾਂ ਇਹਨਾਂ ਨੇ ਲਾਈਆਂ ਵਾ, ਸੱਟਾਂ ਲੱਗ ਗਈਆਂ ਵਾ। ਦੌਰਾਨ ਉਸ ਤੋਂ ਬਾਅਦ ਮੈਂ ਜਿਹੜਾ ਪ੍ਰੋਪਰ ਧਰਨਾ ਲਾ ਕੇ ਮੌਕੇ ਤੇ ਡੀਐਸਪੀ ਆਇਆ ਵਾ, ਡੀਐਸਪੀ ਨੇ ਮੁੜ ਕੇ ਮੇਰੇ ਬਿਆਨ ਲਏ ਆ, ਪਰਚਾ ਦਰਜ ਹੋ ਗਿਆ ਵਾ, ਠੀਕ ਨਹੀਂ। ਪਰਚਾ ਦਰਜ ਹੋਣ ਤੋਂ ਬਾਅਦ ਮੈਨੂੰ ਜਿਹੜਾ ਵਾ ਤੇ ਮੈਂ ਹਸਪਤਾਲ ਦੇ ਵਿੱਚ ਆ, ਪਰ ਬੰਦੇ ਅਜੇ ਤੱਕ ਜਿਹੜੇ ਆ ਪਰਚਾ ਦਰਜ ਹੋਣ ਤੋਂ ਬਾਅਦ ਵੀ ਬੰਦੇ ਪ੍ਰੋਪਰ ਜਿਹੜੇ ਆ ਬੰਦੇ ਪਿੰਡ ਦੇ ਵਿੱਚ ਸ਼ਰੇਆਮ ਘੁੰਮਣ ਡੇ ਆ। ਅਸੀਂ ਪੁਲਿਸ ਨੂੰ ਕਈ ਵਾਰ ਬੇਨਤੀ ਕੀਤੀ ਕਿ ਮੈਨੂੰ ਇਹ ਸ਼ਰੇਆਮ ਧਮਕੀਆਂ ਦਿੰਦੇ ਕਿ ਤੈਨੂੰ ਅਸੀਂ ਗੋਲੀਆਂ ਮਾਰ ਦੇਣੀਆਂ, ਮੇਰੇ ਸਪੋਰਟਰਾਂ ਨੂੰ ਦੇਣ ਦੇ ਧਮਕੀਆਂ ਕਿ ਅਸੀਂ ਗੋਲੀਆਂ ਮਾਰ ਦੇਣੀਆਂ, ਜੋ ਮਰਜ਼ੀ ਕਰ ਲਓ, ਅਸੀਂ ਤੁਹਾਨੂੰ ਇੱਥੇ ਪਿੰਡ 'ਚ ਨਹੀਂ ਰਹਿਣ ਦੇਣਾ।
ਟੋਟਲ ਕਿੰਨੇ ਜਣਿਆਂ ਤੇ ਪਰਚਾ ਹੋਇਆ?
ਟੋਟਲ ਇਹ ਬਾਰਾਂ ਬੰਦਿਆਂ ਦੇ ਪਰਚਾ ਆਇਆ ਜੀ, ਕੁਝ ਅਣਪਛਾਤਿਆਂ ਦੇ।
ਅਹ ਹੁਣ ਤੱਕ ਪੁਲਿਸ ਨੇ ਕੋਈ ਨੂੰ ਅਰੈਸਟ ਨਹੀਂ ਕੀਤਾ?
ਕੋਈ ਵੀ ਅਰੈਸਟ ਨਹੀਂ ਕੀਤਾ ਇਹਨਾਂ ਨੇ, ਬੰਦੇ ਸ਼ਰੇਆਮ ਖੁੱਲੇ ਘੁੰਮਣ ਡੇ ਆ। ਪੁਲਿਸ ਕਹਿ ਦਿੰਦੀ ਬੰਦੇ ਨਹੀਂ ਘਰ ਮਿਲਦੇ, ਪਰ ਸ਼ਰੇਆਮ ਅੱਜ ਵੇਖ ਲਓ ਬੰਦੇ ਅੱਜ ਵੀ ਘਰੇ ਮਿਲਦੇ ਆ।
ਸਰ, ਕਾਰਨ ਕੀ ਸਮਝਦੇ ਹੋ, ਕਿਉਂਕਿ ਇੰਨੇ ਦਿਨ ਹੋ ਗਏ ਪਰਚਾ ਵੀ ਹੋ ਗਿਆ, ਪੁਲਿਸ ਅਰੈਸਟ ਨਹੀਂ ਕਰ ਪਾ ਰਹੀ?
ਕਾਰਨ ਇਹ ਆ ਕਿ ਸਿਆਸੀ ਦਬਾਅ ਦੇ ਕਰਕੇ ਜਿਹੜਾ ਵਾ ਸਾਰਾ ਕੁਝ ਚੱਲਣ ਡਿਆ, ਮਿਲੀ ਭੁਗਤ ਕਰਕੇ, ਸਿਆਸੀ ਦਬਾਅ ਹੋਣ ਦੇ ਕਰਕੇ ਬੰਦਾ ਕੋਈ ਅਰੈਸਟ ਨਹੀਂ ਹੋਣ ਡਿਆ।
ਸਰ, ਅਹ ਤੁਸੀਂ ਖੁਦ ਆਮ ਪਾਰਟੀ ਦੇ ਹੋ, ਆਮ ਪਾਰਟੀ ਦੀ ਸਰਕਾਰ ਹੈ, ਤੁਹਾਡੀ ਪਾਰਟੀ ਹੋਣ ਦੇ ਕਰਕੇ ਵੀ ਨਹੀਂ ਅਰੈਸਟ ਹੋ ਰਹੀ ਤੇ ਫਿਰ ਕੀ ਹੋ?
ਸਰ ਵੇਖੋ, ਮੇਰੇ ਕੋਲ ਅਹੁਦਾ ਵੀ ਆ, ਨਸ਼ੇ ਮੁਕਤੀ ਦਾ ਮੇਰੇ ਕੋਲ ਅਹੁਦਾ ਵੀ ਆ, ਠੀਕ ਨਹੀਂ। ਪ੍ਰੋਪਰ ਮੈਨੂੰ ਇਹਨਾਂ ਨੇ ਪਾਰਟੀ ਨੇ ਮੈਨੂੰ ਅਹੁਦਾ ਦਿੱਤਾ ਵਾ, ਪਰ ਮੈਨੂੰ ਸਰਕਾਰ ਦੇ ਹੁੰਦਿਆਂ ਵੀ ਮੇਰੇ ਨਾਲ ਜਿਹੜੇ ਦੂਜੀ ਪਾਰਟੀ ਦੇ ਆਣ ਕੇ ਮੇਰੇ ਨਾਲ ਧੱਕੇਸ਼ਾਹੀ ਕਰਨ ਡੇ ਆ। ਮੇਰੇ ਹਿਸਾਬ ਨਾਲ ਹੁਣ ਤੱਕ ਕੋਈ ਅਜੇ ਤੱਕ ਕੋਈ ਸੁਣਵਾਈ ਨਹੀਂ ਆ। ਸ਼ਰੇਆਮ ਬੰਦੇ ਆ ਵੀ ਮੈਨੂੰ ਧਮਕੀਆਂ ਦੇ ਨੇ। ਜਦੋਂ ਮੈਨੂੰ ਗੋਲੀ ਮਾਰ ਦਿੱਤੀ, ਉਦੋਂ ਹੀ ਜਾਪਦਾ ਇਹਨਾਂ ਨੇ ਪੁਲਿਸ ਨੇ ਕੋਈ ਐਕਸ਼ਨ ਕਰਨਾ ਵਾ, ਠੀਕ ਨਹੀਂ। ਹੁਣ ਸਰਪੰਚ ਮਾਰਿਆ ਸੀ ਬਾਈਪਾਸ ਤੇ ਪੈਲਸ ਦੇ, ਤੇ ਉੱਥੋਂ ਛੱਤੀਗੜ੍ਹੋਂ ਇਹਨਾਂ ਨੇ ਚੁੱਕ ਕੇ ਬੰਦੇ ਲੈਣ ਤੇ ਆ, ਤੇ ਮੇਰੇ ਵਾਲੇ ਬੰਦੇ ਜਿਹੜੇ ਮੈਨੂੰ ਸੱਟਾਂ ਮਾਰੀਆਂ ਪ੍ਰੋਪਰ ਇੱਥੇ ਸ਼ਰੇਆਮ ਘੁੰਮਣ ਡੇ ਆ। ਸੌ ਮੈਨੂੰ ਰੋਜ਼ ਇੱਥੇ ਮੇਰੇ ਘਰੇ ਪ੍ਰੋਪਰ ਬੰਦੇ ਘੱਲਦੇ ਆ, ਜੇ ਗਾਂਹ ਤੂੰ ਇਲੈਕਸ਼ਨ 'ਚ ਖੜਿਆ ਤੇ ਅਸੀਂ ਤੈਨੂੰ ਗੋਲੀਆਂ ਮਾਰ ਦੇਣੀਆਂ ਵਾ, ਠੀਕ ਨਹੀਂ, ਕਿ ਅਸੀਂ ਤੈਨੂੰ ਇੱਥੇ ਖੜਨ ਨਹੀਂ ਦੇਣਾ। ਪ੍ਰੋਪਰ ਇਲੈਕਸ਼ਨ ਦੀ ਰੰਜਿਸ਼ ਕਰਕੇ ਮੇਰੇ ਨਾਲ ਸ਼ਰੇਆਮ ਇਹ ਧੱਕੇ ਕਾਂਡੇ, ਸਰਕਾਰ ਹੁੰਦਿਆਂ ਮੇਰੇ ਨਾਲ ਧੱਕਾ ਹੁੰਦਿਆ।
ਤੁਸੀਂ ਪੁਲਿਸ ਨੂੰ ਦੱਸਿਆ ਨਹੀਂ ਵੀ ਮੈਨੂੰ ਧਮਕੀਆਂ ਲੱਗ ਰਹੀਆਂ?
ਸਾਰਾ ਕੁਝ ਇਹਨਾਂ ਨੂੰ ਧਿਆਨ 'ਚ ਦਿੱਤਾ ਵਾ। ਚੌਂਕੀ ਇੰਚਾਰਜ ਨੂੰ ਵੀ ਜਿੱਦਣ ਇਹ ਮੇਰੇ ਤੇ ਹਮਲਾ ਹੋਇਆ, ਚੌਂਕੀ ਇੰਚਾਰਜ ਦੇ ਧਿਆਨ 'ਚ ਲਿਆਂਦਾ ਵਾ, ਮੀਡੀਆ 'ਚ ਧਿਆਨ 'ਚ ਲਿਆਂਦਾ ਵਾ ਕਿ ਇਹਨਾਂ ਨੇ ਬੰਦੇ ਬਾਹਰੀ ਸੱਦੇ ਆ ਤੇ ਮੇਰੇ ਤੇ ਹਮਲਾ ਹੋਣ ਦਾ ਖਤਰਾ ਵਾ। ਉਸ ਤੋਂ ਬਾਅਦ ਦੱਸਣ ਦੇ ਤਾਂ ਦਸਾਂ ਵੀਹਾਂ ਮਿੰਟਾਂ ਦੇ ਵਿੱਚ ਹੀ ਮੇਰੇ ਤੇ ਇਹਨਾਂ ਨੇ ਹਮਲਾ ਕਰਾਤਾ ਵਾ। ਤੇ ਮੇਰੀ ਅਜੇ ਤੱਕ ਜਿਹੜੀ ਬੰਦੇ ਸ਼ਰੇਆਮ ਘੁੰਮਣ ਡੇ ਆ ਹਥਿਆਰਾਂ ਦੇ ਨਾਲ ਲੈਸ ਪਿੰਡ ਦੇ ਵਿੱਚ, ਅੱਜ ਤੱਕ ਇਹਨਾਂ ਨੇ ਬੰਦਾ ਕੋਈ ਅਰੈਸਟ, ਗੈਂਗਸਟਰ ਬੰਦੇ ਆ, ਬਾਰਾਂ ਇਹਨਾਂ ਦੇ ਪਰਚੇ ਆ, ਬਾਰਾਂ ਤੇਰਾਂ ਪਰਚੇ ਆ ਸ਼ਰੇਆਮ।
ਤੁਸੀਂ ਮੰਗ ਕੀ ਕਰਦੇ ਤੁਸੀਂ?
ਮੰਗ ਮੈਂ ਤੇ ਪ੍ਰਸ਼ਾਸਨ ਨੂੰ ਇਹ ਕਰਦਾ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਸਰ, ਜੇ ਨਹੀਂ ਕਰਦੇ ਤੇ ਨੈਕਸਟ ਕੀ ਹੋਏਗਾ?
ਫਿਰ ਜੇ ਨਹੀਂ ਕਰਦੇ ਤੇ ਮੈਂ ਦੱਸ ਦਿੰਦਾ, ਇਹਨਾਂ ਨੂੰ ਟਾਈਮ ਦਿੰਦਾ ਵਾਂ ਤੇ ਮੈਂ ਥਾਣਾ ਘੇਰੂੰਗਾ, ਨਹੀਂ ਤੇ ਮੈਂ ਹਾਈਵੇ ਡੱਕੂੰਗਾ। ਜਿਸ ਤਰ੍ਹਾਂ ਅੱਗੇ ਮੈਂ ਡੱਕ ਕੇ ਫਿਰ ਆਪਣਾ ਪਰਚਾ ਕਰਾਇਆ, ਫਿਰ ਮੈਨੂੰ ਤੇ ਉਹੀ ਰੂਪ ਫਿਰ ਧਾਰਨਾ ਪੈਣਾ ਵਾ ਜੇ ਮੇਰੀ ਸੁਣਵਾਈ ਨਾ ਹੋਵੇ। ਫਿਰ ਮੇਰੀ ਇਹ ਗੱਲ, ਮੈਂ ਜਦੋਂ ਫਿਰ ਗੋਲੀ ਮੈਨੂੰ ਮਾਰ ਦੇਣਗੇ ਫਿਰ ਹੀ ਆ, ਫਿਰ ਤੇ ਸਾਰਿਆਂ ਨੇ ਮੁੜ ਕੇ ਸਰਕਾਰ ਨੇ ਵੀ ਕਹਿਣਾ ਵਾ, ਮੰਤਰੀਆਂ ਨੇ ਵੀ ਆਉਣਾ ਵਾ ਕਿ ਸਰਪੰਚ ਨਾਲ ਧੱਕਾ ਹੋ ਗਿਆ ਵਾ। ਤੇ ਜੇ ਪਹਿਲਾਂ ਹੀ ਉਹਦਾ ਪ੍ਰੋਪਰ ਆਪਾਂ ਕਾਰਵਾਈ ਇਹਨਾਂ ਬੰਦਿਆਂ ਦੇ ਪਾਵਾਂਗੇ ਤੇ ਮੈਨੂੰ ਇਨਸਾਫ ਮਿਲ ਲੂਗਾ ਨਾ। ਮੈਨੂੰ ਤੇ ਇਹ ਹੈ ਕਿ ਮੈਨੂੰ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਮੈਨੂੰ ਇਨਸਾਫ ਦਿਵਾਇਆ ਜਾਵੇ ਕਿ ਮੇਰੇ ਵੀ ਜਿਹੜੀਆਂ ਮੈਨੂੰ ਸੱਟਾਂ ਲੱਗੀਆਂ, ਮੈਨੂੰ ਵੀ ਪਤਾ ਲੱਗਾ ਕਿ ਇਹਨਾਂ ਮੈਨੂੰ ਸ਼ਰੇਆਮ ਇਸ ਤਰ੍ਹਾਂ ਮਾਰਿਆ। ਮੇਰੇ ਨਾਲ ਤੇ ਕਿਸੇ ਦੀ ਪਿੰਡ ਦੇ ਵਿੱਚ ਲਾਗ ਡਾਟ ਹੀ ਨਹੀਂ ਹੈ। ਮੇਰਾ ਪਿੰਡ ਦੇ ਵਿੱਚ ਉਹੀ ਸਫਾਈ ਲੈ ਲੈਣ ਕਿ ਜੇ ਕਿਸੇ ਨੂੰ ਵੀ ਆਪਾਂ ਗਾਲ ਮੰਦਾ ਕੱਢਿਆ ਹੋਵੇ ਜਾਂ ਕੁਝ ਇਹਨਾਂ ਖਿਲਾਫ ਕੋਈ ਵਧੀਕੀ ਕੀਤੀ ਹੋਵੇ।
ਕੋਈ ਪਾਰਟੀ ਬਾਜੀ ਦਾ ਹੀ ਰੰਜਿਸ਼ ਹੈ ਜੀ?
ਹਾਂਜੀ ਹਾਂਜੀ, ਬਸ ਉਹੀ, ਹੋਰ ਮੇਰੀ ਇਹਨਾਂ ਨਾਲ ਕੋਈ ਰ- ਰੰਜਿਸ਼ ਹੈ ਹੀ ਨਹੀਂ ਕੋਈ ਵੀ ਇਹਨਾਂ ਨਾਲ।